ਸਿੱਧੂ ਮੂਸੇਵਾਲਾ ਕਤਲकांਡ ਦੇ ਨਾਲ ਜੁੜੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਵੋਟ ਪਾਉਣ ਦੀ ਕੀਤੀ ਹੈ ਅਪੀਲ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਕਾਂਗਰਸ ਨੂੰ ਵੱਧ ਚੜ੍ਹ ਕੇ ਵੋਟ ਪਾਈ ਜਾਵੇ। ਲੋਕਾਂ ਅੱਗੇ ਜਿਹੜੀ ਅਪੀਲ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਸੁਖਜਿੰਦਰ ਰੰਧਾਵਾ ਨੇ ਵੀ ਕਿਹਾ ਹੈ ਕਿ ਪਾਰਲੀਮੈਂਟ ਵੱਲੋਂ ਜਦੋਂ ਤੱਕ ਸਿੱਧੂ ਨੂੰ ਇਨਸਾਫ ਨਹੀਂ ਮਿਲੇਗਾ, ਪਾਰਲੀਮੈਂਟ ਨਹੀਂ ਅ, ਚੱਲਣ ਦਿਆਂਗੇ ਅਤੇ ਤਿੰਨ ਸੌ ਦੋ ਦਾ ਪਰਚਾ ਵੀ ਦਿਆਂਗੇ। ਤੇ ਹੋਰ ਕੀ ਕੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਪੂਰਾ ਜੋਸ਼ ਦੇਖ ਰਿਹਾ ਮੈਂ, ਜਿੰਨਾ ਸਾਰੀਆਂ ਰੈਲੀਆਂ ਦਾ ਇਕੱਠ ਹੈ, ਬਹੁਤ ਵਧੀਆ ਹੈ।
ਸਰ, ਸਿੱਧੂ ਦੇ ਇਨਸਾਫ ਨੂੰ ਲੈ ਕੇ ਵੀ ਗੱਲ ਕੀਤੀ ਗਈ ਹੈ ਤੁਹਾਡੇ।
ਮੈਂ ਮੇਰਾ ਤਾਂ ਮੇਰਾ ਮਕਸਦ ਹੈ ਜਿਹੜਾ ਨਾਲ ਅਟੈਚ ਹੋਣ ਦਾ, ਉਹ ਸਿੱਧੂ ਦੇ ਇਨਸਾਫ ਨੂੰ ਲੈ ਕੇ ਹੀ ਹੈ, ਕਿਉਂਕਿ ਮੈਂ ਇਹਨੂੰ ਹਰ ਮੰਚ ਦੇ ਉੱਤੇ ਉਠਾਉਣਾ ਚਾਹੁੰਦਾ ਦੇ ਅੱਗੇ ਸਵਾਲ ਹੋਵੇ ਮੇਰਾ ਵੀ ਸਿੱਧੂ ਦਾ ਇਨਸਾਫ ਬਾਕੀ ਹੈ ਹਲੇ।
ਲੱਗਦਾ ਕਾਂਗਰਸ ਵੱਲੋਂ ਇਨਸਾਫ ਦੇ ਪਾਏਗੀ ਕਾਂਗਰਸ ਤੁਹਾਨੂੰ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬਾਕੀ ਸਰਕਾਰਾਂ ਵੱਲੋਂ ਤੁਸੀਂ ਨਾ।
ਕਰੂਗੀ ਇਨਸਾਫ ਬੇਸ਼ੱਕ ਲੈਣਾ, ਹੌਸਲਾ ਵੀ ਨਹੀਂ ਛੱਡਾਂਗੇ, ਅਸੀਂ ਲੜਾਂਗੇ ਜ਼ਰੂਰ।
ਇੱਕ ਗੱਲ ਤੁਸੀਂ ਹੋਰ ਕੀਤੀ ਹੈ।
ਦੋਨੋਂ ਇੱਕੋ ਸਿੱਕੇ ਦੇ ਪਹਿਲੂ ਨੇ, ਦੋਨੇ ਇਹਦੇ ਦੋ ਪਾਸੇ ਨੇ।
ਦੇਖ ਰਹੇ ਹੋ ਕਿ ਜਿਹੜੀਆਂ ਮੀਟਿੰਗਸ ਨੇ, ਇਹ ਤੁਸੀਂ ਦੇਖ ਲਓ ਕਿ ਉਦੋਂ ਦੀ ਇਹ ਕਾਦੀਆਂ ਦੇ ਪੂਰੇ ਹਲਕੇ ਦੀ ਮੀਟਿੰਗ ਚੀਫ ਮਿਨਿਸਟਰ ਦੀ ਸੀ ਤੇ ਆ ਇੱਕ ਜਿਹੜੀ ਵਡਾਲਾ ਬਾਂਗਰ ਦੀ ਮੀਟਿੰਗ, ਇਹਦਾ ਕੰਪੈਰੀਜ਼ਨ ਆਪ ਕਰ ਲਓ।
ਸਰ, ਤੁਸੀਂ ਇੱਕ ਬੜੀ ਵੱਡੀ ਗੱਲ ਕਹੀ ਹੈ ਤੇ ਪਾਰਲੀਮੈਂਟ ਨਹੀਂ ਚੱਲਣ ਦਾਂਗੇ ਜਦ ਤੱਕ ਇਨਸਾਫ।
ਪਾਰਲੀਮੈਂਟ 'ਚ ਵੀ ਲਵਾਂਗੇ ਤੇ ਪੰਜ- ਕਾਂਗਰਸ ਦੀ ਗਵਰਨਮੈਂਟ ਬਣੀ, ਤਿੰਨ ਸੌ ਦੋ ਦਾ ਪਰਚਾ ਕੀਤਾ ਜਾਏਗਾ।
ਰੰਧਾਵਾ ਸਾਹਿਬ, ਦੋਸ਼ੀ ਕੌਣ ਇਹਦੇ ਵਿੱਚ ਤੁਹਾਨੂੰ ਲੱਗਦਾ? ਫਿਰ ਵੀ ਤੁਸੀਂ ਸਟੇਜ ਤੇ ਕਿਹਾ ਅਨਾਉਂਸ ਕੀਤਾ ਹੋਇਆ।
ਦੱਸਾਂਗੇ। ਜਿਹੜੇ ਇੱਕ ਮਿੰਟ ਸੁਣ ਲਓ, ਤੁਹਾਨੂੰ ਇਹ ਸਾਰੀ ਦੁਨੀਆ ਨੂੰ ਪਤਾ ਸੀ ਕਿ ਅਨਨੋਨ ਬੰਦਿਆਂ ਤੇ ਕੀਤੀ, ਫੜ ਕੇ ਅੰਦਰ ਦਿੱਤੇ ਕਿ ਨਹੀਂ? ਬਹਿਬਲ ਕਲਾਂ ਗੋਲੀ ਕਾਂਡ ਵਾਲੇ ਤੇ ਉਹ ਦਿੱਤੇ ਅੰਦਰ। ਮੈਂ ਕਿਹਾ ਜੀ, ਮੈਂ ਤੁਹਾਨੂੰ ਇਹ ਦੱਸਿਆ ਜਿਹੜੀ ਬਹਿਬਲ ਕਲਾਂ ਦੇ ਸੀ ਵੀ ਵੀ ਕੋਈ ਉਹਨੂੰ ਕਹਿੰਦੇ ਨੇ ਬੇਨਾਮੀ ਜਿਹੜੀ ਇਹਨਾਂ ਨੇ ਕੀਤੀ ਸੀ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਔਰ ਜਿਹੜੇ ਹੋਮ ਮਿਨਿਸਟਰ ਬਣੇ ਸਭ ਤੋਂ ਪਹਿਲੋਂ ਉਸ ਇੰਟਰੋਗੇਸ਼ਨ ਮੰਗੀ, ਪਰ ਟਾਈਮ ਥੋੜਾ ਸੀ, ਪਰਮਾਤਮਾ ਹੋਰ।
ਹੋਣਗੇ ਤਾਂ ਨਸ਼ਾ।